ਇਹ ਛੱਬੀ ਤਰੀਕ ਤੋਂ ਬਾਅਦ ਅ, ਜਦੋਂ ਦਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਥਾਣਾ ਬਿਲਗਾ ਪੁਲਿਸ ਨੇ ਜਿਹੜੇ ਸੱਤ ਮੁਕੱਦਮੇ ਜਿਹੜੇ ਦਰਜ ਕੀਤੇ ਨੇ, ਇਹਦੇ ਵਿੱਚ ਅਸੀਂ ਦਸ ਦੋਸ਼ੀ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਭੇਜੇ ਨੇ ਤੇ ਇਹ ਅ, ਇਹਦੇ ਵਿੱਚ ਇੱਕ ਕਾਰ ਸੈਂਟਰੋ ਬਰਾਮਦ ਕੀਤੀ ਗਈ ਸੀ ਤੇ ਤਿੰਨ ਵਹੀਕਲਸ ਜਿਹੜੇ ਆ, ਮੋਟਰਸਾਈਕਲ, ਉਹ ਵੀ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਇਹ ਸਾਡੀ ਮੁਹਿੰਮ ਜਿਹੜੀ ਨਸ਼ਿਆਂ ਦੇ ਵਿਰੁੱਧ ਇਸ ਤਰ੍ਹਾਂ ਹੀ ਜਾਰੀ ਰਹੇਗੀ।
ਹਾਂਜੀ ਸਰ ਜੀ, ਅ, ਅੱਜ ਅ, ਇਹ ਜੋ ਪ੍ਰੈਸ ਨੋਟ ਜਾਰੀ ਕੀਤਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅ, ਮਾਨਯੋਗ ਸ਼੍ਰੀ ਗੁਰਮੀਤ ਸਿੰਘ ਐਸ ਐਸ ਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅ, ਥਾਣਾ ਬਿਲਗੇ ਦੇ ਇੰਸਪੈਕਟਰ ਤੇ ਉਹਨਾਂ ਟੀਮ ਵੱਲੋਂ ਕਮਰਸ਼ੀਅਲ ਰਿਕਵਰੀ ਰਿਕਵਰੀ ਦੇ ਵਿੱਚ ਦੋ ਦੋਸ਼ੀ ਜਿਹੜੇ ਆ ਬੁਰਜ ਹਸਨ ਦੇ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਕੋਲੋਂ ਢਾਈ ਸੌ ਜਿਹੜੀ ਨਸ਼ੀਲੀ ਗੋਲੀ ਬਰਾਮਦ ਕੀਤੀ ਗਈ ਹੈਗੀ ਆ। ਇਹ ਇਹਨਾਂ ਦਾ ਨਾਂ ਹੈਗਾ ਸੁਖਦੇਵ ਸਿੰਘ ਹੈਗਾ ਤੇ ਸਰਬਜੀਤ ਸਿੰਘ। ਇਹ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤ- ਕੀਤਾ ਜਾ ਰਿਹਾ ਹੈਗਾ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਦੇ ਜਿਹੜੀਆਂ ਇੰਨੀਆਂ ਕਮਰਸ਼ੀਅਲ ਰਿਕਵਰੀ ਦੀਆਂ ਰਿਕਵਰੀ ਦੀਆਂ ਇਹਨਾਂ ਕੋਲ ਗੋਲੀਆਂ ਬਰਾਮਦ ਹੋਈਆਂ ਨਸ਼ੀਲੀਆਂ, ਇਹਨਾਂ ਦੇ ਬੈਕਵਰਡ ਲਿੰਕ ਵੀ ਪਤਾ ਕਲੀਅਰ ਕਰਾਂਗੇ ਦੌਰਾਨੇ ਰਿਮਾਂਡ ਤੇ ਇਹਨਾਂ ਦੇ ਫਾਰਵਰਡ ਲਿੰਕ ਵੀ ਅਸੀਂ ਕਲੀਅਰ ਕੀਤੀ ਜਾਣਗੇ। ਇਹ ਛੱਬੀ ਤਰੀਕ ਤੋਂ ਬਾਅਦ ਅ, ਜਦੋਂ ਦਾ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਅਸੀਂ ਥਾਣਾ ਬਿਲਗਾ ਪੁਲਿਸ ਨੇ ਜਿਹੜੇ ਸੱਤ ਮੁਕੱਦਮੇ ਜਿਹੜੇ ਦਰਜ ਕੀਤੇ ਨੇ, ਇਹਦੇ ਵਿੱਚ ਅਸੀਂ ਦਸ ਦੋਸ਼ੀ ਜਿਹੜੇ ਨੇ ਉਹ ਸਲਾਖਾਂ ਦੇ ਪਿੱਛੇ ਭੇਜੇ ਨੇ ਤੇ ਇਹ ਅ, ਇਹਦੇ ਵਿੱਚ ਇੱਕ ਕਾਰ ਸੈਂਟਰੋ ਬਰਾਮਦ ਕੀਤੀ ਗਈ ਸੀ ਤੇ ਤਿੰਨ ਵਹੀਕਲਸ ਜਿਹੜੇ ਆ, ਮੋਟਰਸਾਈਕਲ, ਉਹ ਵੀ ਜਿਹੜੇ ਆ ਉਹ ਬਰਾਮਦ ਕੀਤੇ ਗਏ ਨੇ। ਇਹ ਸਾਡੀ ਮੁਹਿੰਮ ਜਿਹੜੀ ਨਸ਼ਿਆਂ ਦੇ ਵਿਰੁੱਧ ਇਸ ਤਰ੍ਹਾਂ ਹੀ ਜਾਰੀ ਰਹੇਗੀ।
ਸਰ, ਜੋ ਦੋਸ਼ੀ ਗ੍ਰਿਫਤਾਰ ਕੀਤੇ, ਕੁਝ ਪਤਾ ਲੱਗਾ ਕਿੱਥੋਂ ਲੈ ਕੇ ਆਂਦੇ ਸਮਾਨ, ਕਿੱਥੋਂ ਸਪਲਾਈ ਕਰਦੇ ਸੀ?
ਇਹ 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 ਜਿਹੜਾ ਪਿੰਡ ਹੈਗਾ, ਇਹ ਬੁਰਜ ਹਸਨ ਨੂੰ ਸੰਬੰਧ ਰੱਖਦੇ ਨੇ। ਇਹਨਾਂ ਦੇ ਬੈਕਵਰਡ ਲਿੰਕ ਜਿਹੜੇ ਆ, ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ। ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਸ ਤੋਂ ਬਾਅਦ ਅਸੀਂ ਕਲੀਅਰ ਕਰਾਂਗੇ ਵੀ ਇਹ ਕਿੱਥੋਂ ਨਸ਼ਾ ਲੈ ਕੇ ਆਉਂਦੇ ਸੀ।
ਸਰ, ਪਹਿਲਾਂ ਵੀ ਇਹਨਾਂ ਦੇ ਕੋਈ ਪਰਚਾ ਦਰਜ ਹੈ?
ਹਾਂਜੀ, ਇਹਨਾਂ ਦੇ ਪਹਿਲਾਂ ਇੱਕ ਤੇ ਦੋਸ਼ੀ ਤੇ ਪੰਜ ਐਫ ਆਈ ਆਰ ਦਰਜ ਤੇ ਇੱਕ ਤੇ ਇੱਕ ਐਫ ਆਈ ਆਰ ਦਰਜ ਹੈਗਾ। ਇਹਨਾਂ ਦੀ ਪਿਛੋਕੜ ਜਿਹੜੀ ਆ ਉਹ ਵੀ ਨਸ਼ਿਆਂ ਨਾਲ ਗ੍ਰਸਤ ਹੈਗੀ ਹੈ ਜੀ।
ਜਿਹਦਾ ਸਰ ਹੁਣ ਚੱਲ ਰਿਹਾ ਪ੍ਰਾਪਰਟੀ ਟੈਕਸ ਦਾ ਕੁਛ ਹੈ ਇਹਨਾਂ ਦਾ ਇੱਦਾਂ?
ਇਹ ਜੇ ਇਹਨਾਂ ਦਾ ਇਹਨਾਂ ਦੇ ਕਮਰਸ਼ੀਅਲ ਰਿਕਵਰੀ ਦੇ ਵਿੱਚ ਆ ਜਾਣ ਤੋਂ ਬਾਅਦ ਆ ਇਹਨਾਂ ਦੀ ਜਿਹੜੀ ਜਾਇਦਾਦ ਜਿਹੜੀ ਨਸ਼ਿਆਂ ਤੋਂ ਇਹਨਾਂ ਨੇ ਤਿਆਰ ਕੀਤੀ ਹੈਗੀ ਆ, ਬਣਾਈ ਆ, ਉਹ ਉਹਨੂੰ ਉਹਦੇ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਅਠਾਹਠ ਐਫ ਤਹਿਤ।
ਸਰ, ਇੱਕ ਜਿਹਾ ਸਵਾਲ ਆ ਵੀ ਇਹ ਜਿਹੜੇ ਦੋਸ਼ੀ ਆ, ਇਹ ਜ਼ਮਾਨਤ ਤੇ ਆ ਕੇ ਫਿਰ ਉਹੀ ਕੰਮ ਕਰਦੇ ਆ, ਮਤਲਬ ਕਿ ਨਸ਼ਾ ਵੇਚਦੇ ਆ, ਪਰ ਉਹਦੇ ਤੇ ਫਿਰ ਪੁਲਿਸ ਅੱਗੇ ਕੀ ਕਾਰਵਾਈ ਕਰਨਾ ਚਾਹੁੰਦੀ ਹੈ?
ਇਹਦੇ ਵਿੱਚ ਜਦੋਂ ਇਹ ਦੁਬਾਰਾ ਵੇਚਦੇ ਆ ਨਸ਼ਾ ਆ ਕੇ, ਤੇ ਇਹਨਾਂ ਦੇ ਵੱਖਰੀ ਵੱਖਰੀ ਧਾਰਾ ਹੁੰਦੀ ਆ, ਉਹ ਵਿੱਚ ਐਡ ਕਰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ। ਇੱਕ ਸੌ ਗਿਆਰਾਂ ਬੀ ਐਨ ਐਸ ਦੀ ਪ੍ਰੋਵੀਜ਼ਨ ਹੈਗੀ ਆ ਵੀ ਜਿਹੜਾ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨਸ਼ਿਆਂ ਦੇ ਵਿਰੁੱਧ, ਉਹ ਅਸੀਂ ਧਾਰਾ ਇਹਨਾਂ ਤੇ ਫੇਰ ਲਗਾਉਂਦੇ ਆ ਜੀ।
ਹੁਣ ਤੱਕ ਕਿੰਨੇ ਪਰਚਿਆਂ 'ਚ ਇਹ ਜਿਹੜੀ ਧਾਰਾ ਤੁਸੀਂ ਲਾਈ ਆ?
ਇਹ ਅਸੀਂ ਹੁਣ ਪਿੱਛੇ ਵੀ ਲਾਈ ਸੀ ਸਰੀ ਸਬ ਡਿਵੀਜ਼ਨ ਦੇ ਵਿੱਚ ਦੋ ਤਿੰਨ, ਹੁਣ ਨਿਊਲੀ ਜਿਹੜਾ ਇਸ ਇਸ ਮੁਕੱਦਮੇ ਦੇ ਵਿੱਚ ਅਸੀਂ ਇੱਕ ਸੌ ਗਿਆਰਾਂ ਬੀ ਐਨ ਐਸ ਐਡ ਕੀਤੀ ਹੈਗੀ ਹੈ ਜੀ। ਇਹਦੇ ਵਿੱਚ ਮਿਨੀਮਮ ਸਜ਼ਾ ਜਿਹੜੀ ਹੈ ਉਹ ਦਸ ਸਾਲ ਦੀ ਹੈਗੀ।
ਜਿਸ ਤਰ੍ਹਾਂ ਅ, ਜਿਹੜਾ ਸਰਕਾਰ ਦੀ ਮੁਹਿੰਮ ਚੱਲਦੀ ਹੈ ਨਸ਼ਿਆਂ ਦੇ ਖਿਲਾਫ, ਪਿਛਲੇ ਦਿਨਾਂ ਜਿਹੜੀਆਂ ਇਹ ਤਸਕਰਾਂ ਦੀਆਂ ਜਿਹੜੀਆਂ ਘਰਾਂ ਦੀਆਂ ਰਿਹਾਇਸ਼ਾਂ ਜਿਹੜੀਆਂ ਤੋੜਨ ਦੀ ਚੱਲ ਰਹੀ ਆ ਮੁਹਿੰਮ, ਇਹਨੂੰ ਲੈ ਕੇ ਥਾਣਾ ਬਿਲਗਾ ਦੇ ਵਿੱਚ ਵੀ ਕੋਈ ਇੱਦਾਂ ਦਾ ਆਉਣ ਵਾਲੇ ਦਿਨਾਂ 'ਚ ਕੋਈ ਦੇਖਣਾ ਪਊਗਾ ਪ੍ਰੋਗਰਾਮ?
ਸਬ ਡਿਵੀਜ਼ਨ ਫਿਲੌਰ ਦੇ ਵਿੱਚ ਅਸੀਂ ਅ, ਥਾਣਾ ਫਿਲੌਰ ਵਿੱਚ ਦੋ ਘਰ ਡਿਮੋਲਿਸ਼ ਕੀਤੇ ਸੀ, ਜਿਹੜੇ ਨਸ਼ਿਆਂ ਦੀ ਤੋਂ ਬਣਾਏ ਗਏ ਸੀ ਤੇ ਉਹ ਅ, ਪੰਚਾਇਤੀ ਲੈਂਡ ਸੀ। ਇੱਥੇ ਵੀ ਅਸੀਂ ਇੱਕ ਘਰ ਸ਼ਨਾਖਤ ਕਰ ਚੁੱਕੇ ਹੈਗੇ ਹਾਂ ਤੇ ਉਹਦੇ ਤੇ ਕਾਰਵਾਈ ਜਦੋਂ ਮੁਕੰਮਲ ਹੋਵੇਗੀ, ਫਿਰ ਤੁਹਾਨੂੰ ਉਸ ਬਾਰੇ ਜਾਣਕਾਰੀ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।